ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਮੇਰੇ ਹਾਲ ਚਾਲ ਠੀਕ ਨੇ। ਸੰਡੇ ਦਾ ਦਿਨ ਹੈ ਅੱਜ ਤੇ ਬੱਚੇ ਟਿਊਸ਼ਨ ਤੋਂ ਆਏ ਨੇ ਹੁਣੇ ਹੁਣੇ, ਆਂਦੇ ਸਾਰ ਕੰਮ ਲੱਗ ਗਏ ਨੇ। ਕੰਮ ਕੀ ਕਰ ਰਹੇ ਨੇ? ਇਹ ਮਿਊਜ਼ਿਕ ਸਿਸਟਮ ਹੈ, ਦੇਖੋ ਗੱਡੀ ਚੋਂ ਕੱਢਿਆ ਇੱਕ, ਸਰਦਾਰ ਜੀ ਲੈ ਕੇ ਆਏ ਸੀਗੇ ਗੱਡੀ ਕੋਈ ਹੋਰ, ਤੇ ਉਹਦੇ ਚੋਂ ਮਿਊਜ਼ਿਕ ਸਿਸਟਮ ਕੱਢ ਕੇ ਚੈੱਕ ਕਰ ਰਹੇ ਨੇ, ਚਲਾ ਰਹੇ ਨੇ। ਤਿੰਨੋਂ ਜਣੇ ਲੱਗੇ ਹੋਏ ਨੇ।
ਨੀਚੇ ਵੀ ਦੇਖ।
ਦੇਖ ਲਿਆ। ਤੇ ਮੈਂ ਜਾ ਰਹੀ ਹਾਂ ਸਾਡੇ ਦੂਜੇ ਘਰ। ਅੱਜ ਉੱਧਰ ਆਣਾ ਸਾਡੀ ਨਵੀਂ ਵਹੁਟੀ ਨੇ। ਲਾਈਟਾਂ ਨਾ ਸਾਰੀਆਂ ਮਚਾਈ ਚੱਲੋ। ਨਵੀਂ ਵਹੁਟੀ ਨੇ ਆਣਾ ਸਾਡੀ ਨੇ। ਨਵੀਂ ਵਹੁਟੀ ਦੀ ਰੋਟੀ ਕਰ ਰਹੇ ਹਾਂ ਆਪਾਂ, ਜੋ ਭੂਆ ਦੇ ਮੁੰਡੇ ਦੀ ਮੈਰਿਜ ਹੋਈ ਸੀਗੀ ਨਾ, ਉਹ ਵਹੁਟੀ ਦੀ ਰੋਟੀ ਕਰ ਰਹੇ ਹਾਂ। ਵਿਆਹ ਨੂੰ ਵੀ ਦੇਖੋ ਡੇਢ ਕੁ ਮਹੀਨਾ ਤਾਂ ਹੋ ਗਿਆ ਹੋਣਾ ਹਨਾ, ਡੇਢ ਮਹੀਨੇ ਬਾਅਦ ਟਾਈਮ ਲੱਗ ਰਿਹਾ ਹੋਣਾ। ਹਾਂਜੀ।
ਤੀਸਰੀ ਵਾਰ।
ਪਟਾਕਾ ਪੈ ਗਿਆ ਹੈ। ਸਾਰੇ ਸਵਿਚ ਕਿਉਂ ਖਰਾਬ? ਇਸ 'ਚ ਕੋਈ ਦਿੱਕਤ ਹੋਣੀ, ਪ੍ਰੋਬਲਮ ਹੈ ਇਸ 'ਚ ਕੋਈ।
ज़्यादा वो आ इसमें क्या कहते हैं, ज़्यादा वोल्टेज मिल रही इससे।
ਫਿਰ ਏਸੀ ਵਾਲੇ ਉਸ 'ਚ ਚੱਲੇਗਾ ਹਨਾ ਜੀ ਇਹ। ਚਲੋ ਕਰਦੇ ਰਹੋ, ਜ਼ਿਆਦਾ ਨਾ ਬਸ ਕੰਮ ਵਧਾ ਦਿਓ ਕੋਈ। ਆਪਾਂ ਚੱਲੇ ਆ ਤੇ ਅੱਜ ਤੁਹਾਨੂੰ ਨਵੀਂ ਵਹੁਟੀ ਨੂੰ ਮਿਲਾਵਾਂਗੇ ਆਪਣੀ ਨੂੰ। ਕਾਫੀ ਟਾਈਮ ਹੋ ਗਿਆ ਹਨਾ ਮੈਰਿਜ ਨੂੰ, ਪਹਿਲੇ ਫੈਸਟੀਵਲ ਸੀਗੇ, ਉਹਦੇ 'ਚ ਉਲਝੇ ਰਹੇ ਤੇ ਫਿਰ ਉਸ ਤੋਂ ਬਾਅਦ ਵਿਆਹਾਂ 'ਚ ਉਲਝੇ ਰਹੇ, ਰੋਟੀ ਨਹੀਂ ਕਰ ਹੋਈ ਸਾਡੇ ਕੋਲੋਂ। ਤੇ ਅੱਜ ਆਪਾਂ ਦੋਨੋਂ ਘਰ ਮਿਲ ਕੇ ਕਰ ਰਹੇ ਹਾਂ, ਯਾਨੀ ਕਿ ਮੰਮੀ ਹੋਰਾਂ ਦੇ ਘਰ ਹੀ ਜਾਣਾ, ਉੱਧਰ ਹੀ ਹੈ ਰੋਟੀ ਸਾਡੀ ਵੀ ਅੱਜ, ਤੇ ਉੱਧਰ ਹੀ ਰਲ ਮਿਲ ਕੇ ਰੋਟੀ ਕਰ ਰਹੇ ਹਾਂ ਆਪਾਂ।
5 ਰੁਪਏ ਮਿਲੇ।
ਲੜ ਕਿਉਂ ਰਹੇ ਹੋ?
5 ਰੁਪਏ।
ਹਾਏ, ਡਾਈਨਿੰਗ ਟੇਬਲ ਤੇ ਮੇਰੇ 5 ਰੁਪਏ ਪਏ ਸੀ। 5 ਰੁਪਏ ਪਿੱਛੇ ਲੜਾਈ ਪੈ ਗਈ। ਹਾਏ, ਨੇਲ ਪੇਂਟ ਵੀ ਨਹੀਂ ਲਗਾਈ ਹੋਈ। ਲੈ ਦੇ ਦੇ ਅਰਮਾਨ, ਆਹ ਭੁੱਖੜ ਹੈ, ਇਹਨੂੰ ਦੇ ਦੋ, ਕੁਛ ਨਹੀਂ ਹੁੰਦਾ ਹੈਗਾ।
ਹਾਏ। ਹਾਏ।
ਹੈ ਅਰਮਾਨ, ਤੂੰ ਮੈਂ ਹੋਰ ਲੈ ਲਈ ਜੇ ਲੈਣੇ ਹੋਏ।
5 ਰੁਪਏ में कुछ नहीं होता, लो पकड़ो।
ਫੇਰ ਕਿਉਂ ਲੜ ਕਿਉਂ ਰਿਹਾ? ਲੈ ਅਰਮਾਨ, ਤੂੰ ਪਕੜ ਲੈ, ਆਪਣੀ ਪੋਕਟ ਚ ਪਾ ਲੈ।
मैं समोसे लेके आऊंगा अपना।
ਮੇਰੇ ਕੋਲੋਂ ਤਾਂ ਫੜ ਲਓ, ਮੈਂ ਉੱਧਰ ਥੋੜੀ ਲੈ ਕੇ ਜਾਵਾਂਗੀ।
मम्मी, मैं आपके उसमें पैसे ले लूं।
ਨਹੀਂ ਲੈਣੇ ਹੈਗੇ, ਆਪਣੇ ਪਾਪਾ ਤੋਂ ਲਓ ਅੱਜ। ਅਰਮਾਨ, ਇੱਕ ਉਹਨੂੰ ਰੋਕ ਦੇ ਪਲੀਜ਼, ਮੈਨੂੰ ਜਾਣ ਦੇ, ਮੈਂ ਲੇਟ ਹੋ ਰਹੀ ਹਾਂ। ਚਲੋ ਜੀ ਉੱਧਰ ਜਾਂਦੇ ਆ, ਕਿਉਂਕਿ ਜਾ ਕੇ ਕੰਮਕਾਰ ਕਰਨਾ, ਸਬਜ਼ੀ ਭਾਜੀ ਦੇਖਣਾ, ਤੜਕਤੀ ਦਰਾਣੀ ਨੇ ਕਿ ਜਾ ਕੇ ਤੜਕਣਾ ਏ। ਚਲੋ ਆਪਾਂ ਉੱਧਰ ਜਾ ਕੇ ਤੁਹਾਨੂੰ ਫੇਰ ਮਿਲਾਂਗੇ। ਚਲ ਆ ਜਾਓ, ਬੈਠ ਜਾਓ ਅੰਦਰ ਹੀ, ਬੈਠ ਜਾਓ, ਬੈਠ ਜਾਓ ਬੁਆ ਜੀ ਅੰਦਰ ਹੀ। ਪੂਨਮ ਨਹੀਂ ਆਈ ਬੁਆ ਜੀ?
ਉਹ ਆ ਰਹੀ ਹੈ, ਟੈਂਪੂ ਖੜਵਾ ਰਹੀ ਹੈ।
ਅੱਛਾ, ਮੈਂ ਕਿਤੇ ਆਈ ਨਹੀਂ ਹੈਗੀ। ਜਾਣਾ ਅੰਦਰ? ਮੈਂ ਤੇਰੀ ਬਣਾਵਾਂ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਹਮਨੇ?
ਹੈਲੋ, ਕੀ ਹਾਲ ਹੈ?
ਚਲੋ
ਵਧੀਆ।
ਬੈਠ ਜਾ, ਅੰਦਰ ਹੀ ਚਲਾ ਜਾ, ਅੰਦਰ ਹੀ ਚਲਾ। ਭੂਆ ਜੀ ਹੁਰੀ ਆ ਗਈਆਂ ਸੀਗੀਆਂ ਤੇ ਆਪਾਂ ਚਾਹ ਪਾਣੀ ਬਣਾਉਣ ਲੱਗ ਗਏ ਹਾਂ। ਚਾਹ ਮੇਰੀ ਦਰਾਣੀ ਬਣਾ ਰਹੀ ਸੀਗੀ। ਮੈਂ ਸੋਚਿਆ ਚਲੋ ਆਪਾਂ ਖਾਣ ਪੀਣ ਲਈ ਸਮਾਨ ਪਾ ਦਿੰਦੇ ਹਾਂ। ਸਾਡੇ ਭੂਆ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਹੈ ਨਾ, ਵੀ ਜਿਹੜੇ ਆਪਣੇ ਭੈਣ ਭਰਾ ਪਹਿਲਾਂ ਵਲੋਗ ਦੇਖਦੇ ਨੇ ਕਿ ਇੱਥੇ ਲੋਕਲ ਹੀ ਨੇ ਦੋਨੋਂ। ਫਿਰ ਦੂਜੀ ਭੂਆ ਜੀ ਆ ਜਿਹੜੇ ਸਾਡੇ, ਉਹਨਾਂ ਨੂੰ ਵੀ ਬੁਲਾ ਰੱਖਿਆ ਸੀਗਾ ਵੀ ਚਲੋ ਦੋਨੋਂ ਭੈਣਾਂ ਆ ਜਾਣਗੀਆਂ ਹੈ ਨਾ, ਰੌਣਕ ਥੋੜ੍ਹੀ ਹੋਰ ਵੱਧ ਲੱਗ ਜਾਣੀ ਹੈ।
ਅੱਜ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨੀ ਜ਼ਿਆਦਾ ਰੌਣਕ ਲੱਗੀ ਘਰੇ, ਇੰਨੀ ਰੌਣਕ ਲੱਗੀ ਨਾ, ਇੱਕ ਬਿਲਕੁਲ ਹੀ ਇੱਕ ਪਿੰਡਾਂ ਵਾਲਾ ਮਾਹੌਲ ਆਪਾਂ ਬਣਾ ਲਿਆ ਸੀਗਾ। ਜਿਸ ਤਰ੍ਹਾਂ ਕਿ ਚੁੱਲ੍ਹੇ 'ਤੇ ਬੈਠ ਕੇ ਰੋਟੀ ਪਾਣੀ ਬਣਾਉਂਦੇ ਹਾਂ ਅਤੇ ਬਾਕੀ ਪੂਰੀ ਫੈਮਿਲੀ ਮੈਂਬਰ ਨੇ ਜਿਹੜੇ ਆਲੇ ਦੁਆਲੇ ਬੈਠ ਕੇ ਖਾਣਾ ਖਾਂਦੇ ਰਹਿੰਦੇ ਨੇ ਨਾ, ਉਹ ਕੰਮ ਸੀਗਾ। ਸਾਡੇ ਦੇਖੋ ਦੋ ਕਿਚਨ ਨੇ, ਪਰ ਅਸੀਂ ਦੋਨਾਂ ਕਿਚਨ ਦੇ ਵਿੱਚ, ਕਿਸੇ ਦੇ ਕਿਚਨ ਵਿੱਚ ਖਾਣਾ ਨਹੀਂ ਬਣਾਇਆ ਹੈਗਾ। ਸਬਜ਼ੀਆਂ ਨੀਚੇ ਵਾਲੀ ਕਿਚਨ 'ਚ ਬਣਾ ਲਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਉੱਪਰ ਛੱਤ 'ਤੇ ਬੈਠੇ। ਛੱਤ 'ਤੇ ਵੀ ਮਤਲਬ ਸਾਡੇ ਦੋ ਚੁਬਾਰੇ ਪਾਏ ਹੋਏ ਨੇ ਇੱਧਰ ਦੂਜੇ ਘਰ 'ਚ, ਕਿਚਨ ਵੀ ਹੈਗੀ ਆ ਉੱਤੇ, ਪਰ ਆਪਾਂ ਨਾ ਬਾਹਰ ਕੱਢ ਕੇ ਗੈਸ ਚੁੱਲ੍ਹਾ ਬਾਹਰ ਖਾਣਾ ਬਣਾਇਆ, ਇੰਨਾ ਵਧੀਆ ਲੱਗਿਆ ਅਤੇ ਆਲੇ ਦੁਆਲੇ ਬੈਠੇ ਸਾਡੇ ਸਾਰੇ ਖਾਂਦੇ ਰਹੇ। ਬੜਾ ਘੈਂਟ ਮਾਹੌਲ ਬਣਿਆ। ਅੱਜ ਸੱਚੀ ਇੰਨਾ ਦਿਲ ਖੁਸ਼ ਹੋਇਆ, ਕਾਫੀ ਟਾਈਮ ਬਾਅਦ ਇਹੋ ਜਿਹੀ ਖੁਸ਼ੀ ਮਿਲੀ ਹੈ, ਕਿਉਂਕਿ ਜੁਆਇੰਟ ਫੈਮਿਲੀ ਦੀ ਹੈ ਨਾ ਗੱਲ ਕੁਛ ਹੋਰ ਹੁੰਦੀ ਹੈ, ਬੜਾ ਦਿਲ ਲੱਗਦਾ ਜੁਆਇੰਟ ਫੈਮਿਲੀ ਦੇ ਵਿੱਚ। ਅਤੇ ਇੱਥੇ ਨਾ ਚਾਹ ਪਾਣੀ ਪੀ ਕੇ ਗੱਲਾਂ ਕਰਨ ਲੱਗ ਗਏ ਸੀਗੇ, ਸਾਰੇ ਬੈਠ ਗਏ ਸੀਗੇ। ਜਿੱਥੇ ਦੇਖੋ ਉਹਨਾਂ ਜਨਾਨੀਆਂ ਇਕੱਠੀਆਂ ਹੋ ਗਈਆਂ, ਜਾਂ ਤਾਂ ਸੂਟਾਂ ਦੀਆਂ ਗੱਲਾਂ ਜਾਂ ਉਹਨਾਂ ਦੇ ਗੋਡਿਆਂ ਮੋਢਿਆਂ ਦੀਆਂ ਗੱਲਾਂ। ਅਤੇ ਸਾਡੇ ਵਰਗੀਆਂ ਇਕੱਠੀਆਂ ਹੁੰਦੀਆਂ ਨੇ ਹਜੇ ਸੂਟਾਂ ਦੀਆਂ ਗੱਲਾਂ ਕਰਦੀਆਂ ਨੇ, ਅਤੇ ਜੇ ਮੰਮੀ ਹੁਣਾਂ ਵਰਗੀਆਂ ਇਕੱਠੀਆਂ ਹੁੰਦੀਆਂ ਨੇ, ਇਹ ਆਪਣੇ ਗੋਡੇ ਮੋਢਿਆਂ ਦੀਆਂ ਗੱਲਾਂ ਕਰਦੇ ਨੇ। ਇੱਥੇ ਗੱਲਾਂ ਇਹਨਾਂ ਦੀਆਂ ਚੱਲ ਰਹੀਆਂ ਸੀਗੀਆਂ ਕਿ ਕੀ ਗੋਡੇ ਠੀਕ ਕਰਨ ਦੀ ਕੋਈ ਦਵਾਈ ਮੰਮੀ ਦੱਸ ਰਹੀ ਸੀਗੀ, ਭੂਆ ਜੀ ਕਹਿੰਦੇ ਗੋਡੇ ਨਹੀਂ, ਮੇਰੀਆਂ ਲੱਤਾਂ ਦੁਖਦੀਆਂ। ਬਸ ਇਹ ਗੱਲਾਂ ਸੀਗੀਆਂ ਇਹਨਾਂ ਦੇ ਕੋਲ। ਅਤੇ ਜੇਕਰ ਅਸੀਂ ਇਕੱਠੀਆਂ ਹੁੰਦੀਆਂ ਤਾਂ ਸਾਡੀਆਂ ਪਤਾ ਸੂਟਾਂ ਦੀਆਂ ਗੱਲਾਂ ਹੁੰਦੀਆਂ। ਮੈਂ ਹੱਸਦੀ ਸੀਗੀ, ਮੈਂ ਕਿਹਾ ਬਸ ਇਹ ਜਨਾਨੀਆਂ ਕੋਲ ਇਹਨਾਂ ਤੋਂ ਬਗੈਰ ਨਾ ਹੋਰ ਕੋਈ ਗੱਲਾਂ ਨਹੀਂ ਰਹਿ ਗਈਆਂ, ਜਾਂ ਸੂਟ ਰਹਿ ਗਏ ਜਾਂ ਗੋਡੇ ਮੋਢੇ ਰਹਿ ਗਏ, ਵੀ ਸਾਡਾ ਕੀ ਦੁਖਦਾ, ਕੀ ਦੁਖਦਾ। ਬਾਕੀ ਖਾਣਾ ਆਪਾਂ ਥੋੜ੍ਹਾ ਜਿਹਾ ਠਹਿਰ ਕੇ ਬਣਾਇਆ ਸੀਗਾ ਵੀ ਚਾਹ ਵਗੈਰਾ ਹੈ ਨਾ ਡਾਈਜੈਸਟ ਹੋ ਜੂਗੀ, ਉਸ ਤੋਂ ਬਾਅਦ ਖਾਣਾ ਬਣਾਵਾਂਗੇ। ਗਰਮਾ ਗਰਮ ਪੂਰੀਆਂ ਬਣਾਵਾਂਗੇ, ਛੱਤ 'ਤੇ ਹੀ ਜਾ ਕੇ ਬਣਾਈਆਂ ਸੀਗੀਆਂ ਉਹ ਵੀ। ਇੰਨਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਤੁਸੀਂ ਅੱਗੇ ਜਾ ਕੇ ਮਾਹੌਲ ਦੇਖਿਓ ਕਿੰਨਾ ਸੋਹਣਾ ਬਣਾਇਆ ਹੋਇਆ ਸੀਗਾ। ਅਤੇ ਕਿਹਨੂੰ ਕਿਹਨੂੰ ਇੱਦਾਂ ਦਾ ਮਾਹੌਲ ਪਸੰਦ ਹੈ, ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇੱਥੇ ਦੇਖੋ ਇਹ ਬਰਾਂਡੇ ਦੇ ਵਿੱਚ ਹੀ ਆਪਾਂ ਬਾਹਰ ਚੁੱਲ੍ਹਾ ਕੱਢ ਲਿਆ ਸੀਗਾ। ਮੈਂ ਸਬਜ਼ੀਆਂ ਗਰਮ ਕਰਨ ਲੱਗ ਗਈ ਸੀਗੀ। ਸਬਜ਼ੀਆਂ ਜਲਦੀ ਬਣਾ ਦਿੱਤੀਆਂ ਸੀਗੀਆਂ ਮੇਰੀ ਦਰਾਣੀ ਨੇ। ਮੈਂ ਕਿਹਾ ਚਲੋ ਇਹਨੂੰ ਗਰਮ ਕਰ ਲੈਂਦੀ ਹਾਂ, ਗਰਮ ਕਰਕੇ ਫਿਰ ਉਸ ਤੋਂ ਬਾਅਦ ਪੂਰੀਆਂ ਬਣਾਉਣ ਲੱਗਦੇ ਹਾਂ ਆਪਾਂ। ਸਬਜ਼ੀ ਇੱਕ ਸੁੱਕੀ ਸਬਜ਼ੀ ਬਣਾਈ ਸੀਗੀ, ਮਟਰ ਪਨੀਰ, ਰਾਇਤਾ ਸੀਗਾ, ਪ੍ਰਸ਼ਾਦ ਸੀਗਾ। ਅਤੇ ਇੱਥੇ ਦੇਖੋ ਆਪਣੀ ਪੂਰੀ ਫੈਮਿਲੀ ਇਕੱਠੀ ਹੋਣ ਲੱਗ ਗਈ, ਬੈਠਣ ਲੱਗ ਗਏ ਸਾਰੇ ਜਣੇ। ਅਤੇ ਮੈਨੂੰ ਲੱਗਦਾ ਸਰਦਾਰ ਜੀ, ਹਾਂ ਸਰਦਾਰ ਜੀ ਹਜੇ ਆਏ ਨਹੀਂ ਸੀਗੇ, ਸਰਦਾਰ ਜੀ ਘਰ ਸੀਗੇ। ਅਤੇ ਸਰਦਾਰ ਜੀ ਨੂੰ ਵੀ ਆਵਾਜ਼ ਮਾਰਨ ਲੱਗੀ ਸੀਗੀ ਵੀ ਚਲੋ ਗਰਮਾ ਗਰਮ ਪੂਰੀਆਂ ਖਾ ਲੈਣਗੇ। ਅਤੇ ਆਪਣੀਆਂ ਸਬਜ਼ੀਆਂ ਬਸ ਗਰਮ ਹੋਣ ਵਾਲੀਆਂ ਨੇ। ਅਤੇ ਗਰਮਾ ਗਰਮ ਪੂਰੀਆਂ ਬੈਠ ਕੇ ਖਾਧੀਆਂ ਸਾਰਿਆਂ ਨੇ, ਰੱਜ ਕੇ ਰੋਟੀ ਖਾਧੀ ਗਈ। ਮੈਂ ਵੀ ਬਹੁਤ ਟਾਈਮ ਬਾਅਦ ਰੱਜ ਕੇ ਰੋਟੀ ਖਾਧੀ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ, ਜਦੋਂ ਘਰ ਜਾਂਦੇ ਹਾਂ ਅਸੀਂ, ਉਸ ਟਾਈਮ ਰੱਜ ਕੇ ਰੋਟੀ ਖਾਈ ਜਾਂਦੀ ਹੈ।
ਸਰਦਾਰ ਜੀ ਹਜੇ ਘਰ ਬੈਠੇ ਸੀਗੇ, ਉਹਨਾਂ ਨੂੰ ਵੀ ਮੈਂ ਫੋਨ ਕੀਤਾ ਇਸ ਟਾਈਮ। ਮੈਂ ਕਿਹਾ ਤੁਸੀਂ ਵੀ ਆ ਜਾਓ, ਵੀ ਦੇਖੋ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਏ। ਤੇ ਫਿਰ ਸਰਦਾਰ ਜੀ ਵੀ ਆ ਗਏ। ਉਸ ਤੋਂ ਬਾਅਦ ਆਪਾਂ ਲੱਗ ਗਏ ਜੀ ਪੂਰੀਆਂ ਬਣਾਉਣ। ਬੱਚੇ ਤਾਂ ਐਦਾਂ ਬੈਠ ਗਏ ਸਾਡੇ ਸਿਰਹਾਣੇ ਚਟਾਈ ਵਿਛਾ ਕੇ, ਕਹਿੰਦੇ ਸਭ ਤੋਂ ਪਹਿਲਾਂ ਤਾਂ ਸਾਨੂੰ ਹੀ ਖਾਣਾ ਦੇ ਦਿਓ, ਕਹਿੰਦੇ ਦਿਲ ਬੜਾ ਲੱਗ ਰਿਹਾ ਇੱਦਾਂ ਦੇ ਮਾਹੌਲ ਵਿੱਚ। ਬੱਚੇ ਵੀ ਫਿਰ ਸਾਡੇ ਸਿਰਹਾਣੇ ਬੈਠ ਕੇ ਉੱਥੇ ਹੀ ਖਾਣਾ ਖਾਧਾ ਉਹਨਾਂ ਨੇ। ਤੇ ਇੱਧਰ ਡੈਡੀ ਬੈਠੇ ਸੀਗੇ, ਭੂਆ ਜੀ ਹੁਰੀ ਬੈਠੇ ਸਾਰੇ ਜਣੇ, ਤੇ ਇਹ ਮੰਮੀ ਜਾਂਦੇ ਸੀਗੇ ਅੱਗੇ ਅੱਗੇ ਸਾਡੇ। ਬੱਚੇ ਤਾਂ ਬੈਠ ਕੇ ਦੇਖ ਲਓ ਸਿਰਹਾਣੇ ਸਾਡੇ, ਕਹਿੰਦੇ ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਹੀ ਪਰੋਸ ਦਿਓ ਖਾਣਾ। ਪਰ ਅਸੀਂ ਸਭ ਤੋਂ ਪਹਿਲਾਂ ਨਵੀਂ ਵਿਆਹੀ ਜੋੜੀ ਨੂੰ ਖਾਣਾ ਖਿਲਾਇਆ। ਦੋਨਾਂ ਜਣਿਆਂ ਨੂੰ ਇੱਧਰ ਦੂਜੇ ਚੁਬਾਰੇ ਦੇ ਵਿੱਚ ਬਿਠਾ ਕੇ ਮੈਂ ਕਿਹਾ ਵੀ ਤੁਸੀਂ ਦੋਨੋਂ ਜਣੇ ਖਾਓ, ਤੇ ਉਸ ਤੋਂ ਬਾਅਦ ਮੈਂ ਕਿਹਾ ਹੋਰ ਜਿਹੜੇ ਵੀ ਹੈਗੇ ਨੇ, ਜਿੰਨੇ ਵੀ ਫੈਮਿਲੀ ਮੈਂਬਰ ਨੇ, ਉਹਨਾਂ ਨੂੰ ਖਾਣਾ ਦੇਵਾਂਗੇ ਆਪਾਂ। ਇੱਥੇ ਦੇਖੋ ਸਾਰਿਆਂ ਦੀਆਂ ਥਾਲੀਆਂ ਤਿਆਰ ਹੋ ਚੁੱਕੀਆਂ ਨੇ। ਦਰਾਣੀ ਮੇਰੀ ਰੋਟੀ ਲੱਗੀ ਬਣਾਉਣ। ਕਈ ਮੈਂਬਰ ਆਪਣੇ ਕਹਿੰਦੇ ਵੀ ਅਸੀਂ ਰੋਟੀ ਖਾਵਾਂਗੇ, ਪੂਰੀ ਨਹੀਂ ਖਾਂਦੇ ਹੈਗੇ, ਤੇ ਮੈਂ ਬਣਾ ਰਹੀ ਸੀਗੀ ਪੂਰੀਆਂ, ਮੇਰੀ ਡਿਊਟੀ ਪੂਰੀਆਂ 'ਤੇ ਸੀਗੀ। ਦਰਾਣੀ ਨੇ ਰੋਟੀ ਬਣਾ ਕੇ ਚਲੋ ਫਿਰ ਖਾਣਾ ਵਰਤਾਇਆ, ਸਾਰਿਆਂ ਨੇ ਰੱਜ ਕੇ ਰੋਟੀ ਖਾਧੀ ਤੇ ਸ਼ੂਟ ਕਰਨ ਦਾ ਟਾਈਮ ਨਹੀਂ ਬਸ ਲੱਗਿਆ ਹੈਗਾ। ਬੱਚੇ ਸਾਡੇ ਐਦਾਂ ਦੇ ਨੇ ਕਿ ਇੰਨੇ ਹਾੜੇ ਕੱਢ ਕੱਢ ਕੇ ਬੱਚਿਆਂ ਤੋਂ ਛੋਟੀ ਛੋਟੀ ਜਿਹੀ ਵੀਡੀਓਜ਼ ਕਲਿੱਪ ਲਈਆਂ ਗਈਆਂ ਨੇ, ਜੋ ਲਈਆਂ ਇਹਨਾਂ ਨੇ। ਬਾਕੀ ਨਾ ਬੱਚੇ ਕਹਿੰਦੇ ਬਸ ਮੰਮਾ ਇੰਜੋਏ ਕਰੋ, ਸ਼ੂਟ ਸ਼ਾਟ ਨੂੰ ਛੱਡ ਦਿਓ। ਮੈਂ ਕਿਹਾ ਨਹੀਂ ਵੀ ਇੰਨਾ ਵਧੀਆ ਅੱਜ ਮਾਹੌਲ ਹੈ, ਆਪਣੇ ਫਰੈਂਡਸ ਨਾਲ ਮੈਂ ਕਿਹਾ ਆਪਾਂ ਸ਼ੇਅਰ ਕਰਾਂਗੇ। ਇੱਥੇ ਪਿਓ ਪੁੱਤ ਬੈਠੇ ਰੋਟੀ ਖਾ ਰਹੇ ਨੇ, ਡੈਡੀ ਜੀ ਬੈਠੇ ਨੇ। ਤੇ ਬਸ ਅੱਜ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ ਦਾ ਰੌਣਕ ਮੇਲਾ। ਤੇ ਬਸ ਫਿਰ ਹੈ ਨਾ ਕੰਮ ਕਾਰ ਨਿਬੇੜਿਆ, ਬਰਤਨ ਵਗੈਰਾ ਸਾਫ਼ ਕੀਤੇ, ਝਾੜੂ ਪੋਚਾ ਤਾਂ ਮੇਰੀ ਦਰਾਣੀ ਨੇ ਕਰਤਾ ਸੀਗਾ ਉੱਪਰ ਵਾਲਾ, ਬਰਤਨ ਵਗੈਰਾ ਸਾਫ਼ ਕਰਵਾ ਕੇ ਮੈਂ ਘਰ ਆ ਗਈ ਸੀ, ਕਿਉਂਕਿ ਫਿਰ ਸਾਡੇ ਘਰੇ ਵੀ ਆਉਣਾ ਸੀਗਾ ਹੈ ਨਾ ਇਹਨਾਂ ਨੇ, ਭੂਆ ਹੋਣਾਂ ਨੇ। ਇਹ ਮੰਮੀ ਬੈਠੇ ਨੇ, ਅਰਮਾਨ। ਜਿਹੜੇ ਫੈਮਿਲੀ ਮੈਂਬਰ ਰਹਿ ਗਏ ਸੀਗੇ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਦਿਖਾਉਂਦੇ ਹਾਂ, ਕਿਉਂਕਿ ਇਹਨਾਂ ਦੀ ਵੀਡੀਓ ਨਹੀਂ ਬਣੀ ਸੀਗੀ। ਇੱਧਰ ਆਪਾਂ ਘਰ ਆ ਗਏ ਸੀਗੇ ਫਿਰ 5 ਕੁ ਵਜੇ ਦਾ ਟਾਈਮ ਹੈ। ਇਹ ਮੇਰੀ ਛੋਟੀ ਇੱਕ ਹੋਰ ਦਰਾਣੀ ਹੈ, ਚਾਚੀ ਦੀ ਨੂੰਹ ਉਹ ਹੈ, ਨਾਲ ਲੜਕੀ ਹੈ, ਇਹ ਪਤਾ ਨਹੀਂ ਸੱਟ ਖਾਈ ਫਿਰਦੀ ਆ, ਉਹ ਦਿਖਾ ਰਹੀ ਸੀਗੀ ਮੈਂ। ਤੇ ਬਾਕੀ ਭੂਆ ਜੀ ਹੋਰੀ ਬੈਠੇ ਹੁਣ ਚਾਹ ਪੀ ਰਹੇ ਸੀਗੇ ਸਾਡੇ ਘਰੇ। ਬਾਕੀ ਤਿੰਨ ਚਾਰ ਘਰ ਹੋਰ ਨੇ, ਉਹਨਾਂ ਘਰਾਂ ਦੇ ਵਿੱਚ ਘੁੰਮ ਕੇ ਆਈਆਂ ਭੂਆ ਜੀ ਹੋਰੀ। ਤੇ ਅੱਜ ਤਾਂ ਮਤਲਬ ਕਿ ਸਾਡੇ ਇਕੱਲੇ ਸਾਡਿਆਂ ਦੇ ਘਰ ਨਹੀਂ, ਸਾਰਿਆਂ ਦੇ ਘਰਾਂ ਵਿੱਚ ਰੌਣਕਾਂ। ਤੇ ਇਹ ਮੇਰੀ ਦਰਾਣੀ ਆ, ਦੇਖੋ ਨਿਊ ਦਰਾਣੀ ਆ ਮੇਰੀ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਅੱਜ ਦਾ ਵਲੌਗ, ਤੇ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਜ਼ਰੂਰ ਕਰਿਆ ਕਰੋ। ਤੇ ਇੱਥੇ ਭੂਆ ਜੀ ਹੋਰੀ ਜਾਣ ਲੱਗੇ ਨੇ, ਤੇ ਇਸੇ ਦੇ ਨਾਲ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and. Bye bye.